ਜਿਸ ਨੋ ਮੇਲੇ ਸੋ ਮਿਲੇ, ਹਉ ਤਿਸ ਬਲਿਹਾਰੈ ਜਾਉ। I am a sacrifice to those who meet and merge with the Lord. ਜਿਸ ਨੋ ਮੇਲੇ ਸੋ ਮਿਲੇ, ਜਿਸ ਨੂੰ ਪਰਮਾਤਮਾ ਜੀ ਕਿਰਪਾ ਕਰਕੇ ਆਪ ਚੰਗੇ ਗੁਣਾਂ ਦੀ ਬਖਸ਼ਿਸ਼ ਕਰ ਦਿੰਦੇ ਨੇ, ਉਹ ਫਿਰ ਪਰਮਾਤਮਾ ਦਾ ਹੀ ਰੂਪ ਹੋ ਜਾਂਦਾ। ਹਉ ਤਿਸ ਬਲਿਹਾਰੈ ਜਾਉ। ਮੈਂ ਉਹਨਾਂ ਤੋਂ ਕੁਰਬਾਨ ਜਾਨਾ ਹਾਂ ਜਿਹੜੇ ਅਸਲੀ ਆਪਣੇ ਜੀਵਨ ਦੇ ਮਨੋਰਥ ਨੂੰ ਸਮਝ ਗਏ। ਨਹੀਂ ਤਾਂ ਦੁਨੀਆ ਤੇ ਤੁਸੀਂ ਦੇਖਿਆ ਹੋਣਾ, ਹਰ ਇੱਕ ਇਨਸਾਨ ਦੂਜੇ ਨੂੰ ਦੁੱਖ ਦੇਣ ਦਾ ਹੀ ਕਾਰਨ ਬਣਦਾ। ਜਿਨ੍ਹਾਂ ਨੇ ਜੀਵਨ ਦੇ ਚੰਗੇ ਅਰਥਾਂ ਨੂੰ ਸਮਝ ਲਿਆ, ਜਿਹੜੇ ਕਿਸੇ ਦੇ ਲਈ ਵੈਸੇ ਹੀ ਮਿੱਠੇ ਬੋਲ ਬੋਲ ਦਿੰਦੇ ਨੇ, ਉਹਨਾਂ ਦੇ ਵੱਡੇ ਵੱਡੇ ਰੋਗ ਆਪ ਦੇ ਹੀ ਖਤਮ ਹੋ ਜਾਂਦੇ। ਜਿਹੜੇ ਕਿਸੇ ਦਾ ਕੰਮ ਬਣਾਉਣ ਦੇ ਲਈ ਥੋੜ੍ਹਾ ਜਿਹਾ ਉੱਦਮ ਕਰ ਲੈਂਦੇ ਨੇ, ਸਿਰਫ ਏਦਾਂ ਹੀ ਘਰੇ ਬੈਠੇ ਹੀ ਅਰਦਾਸ ਕਰ ਦਿੰਦੇ ਨੇ, ਮਾਲਕਾ, ਆ ਜਿਹੜਾ ਵੀ ਮੈਨੂੰ ਸੁਣ ਰਿਹਾ, ਉਹਦੇ ਸਾਰੇ ਕੰਮ ਬਣਾ ਦੇ ਜ਼ਿੰਦਗੀ 'ਚ। ਕੁਦਰਤ ਨੇ ਹੈਲਪ ਕਰਨ ਲੱਗ ਜਾਣਾ। ਤੇ ਏਦਾਂ ਹੀ ਕਿਸੇ ਦੇ ਲਈ ਅਰਦਾਸ ਕਰਨ ਦੇ ਲਈ ਤਾਂ ਨਹੀਂ ਕੋਈ ਪੈਸਾ ਲੱਗਦਾ, ਕੋਈ ਮੁੱਲ ਲੱਗਦਾ, ਕੋਈ ਕਸ਼ਟ ਹੁੰਦਾ। ਕਿਸੇ ਦੇ ਲਈ ਚੰਗਾ ਕਰੋਗੇ, ਵਿੱਚ ਹੀ ਤੁਹਾਡਾ ਵੀ ਹੋ ਜਾਣਾ, ਹਨਾ। ਜੀਵਨ ਦੇ ਵਿੱਚ ਅਸੀਂ ਉਹਨਾਂ ਤੋਂ ਕੁਰਬਾਨ ਜਾਈਏ ਜਿਹੜੇ ਇਸ ਜੀਵਨ ਦੇ ਅਰਥਾਂ ਨੂੰ ਸਮਝ ਗਏ, ਜਿਹੜੇ ਹੁਣ ਕਿਸੇ ਨੂੰ ਦੁੱਖ ਨਹੀਂ ਦਿੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।